ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਏ, ਜਿਨ੍ਹਾਂ 'ਚੋਂ 3 ਤਾਂ ਤੋਕੜ ਗੱਭਣ ਚੈੱਕ ਪਾਸ ਨੇ ਜੀ ਤੇ ਇੱਕ ਤੋਕੜ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਵੀਰੇ, ਜੇ ਕੋਈ ਤੋਕੜ ਗੱਭਣ ਨਗ ਆ ਜਾਂਦਾ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਜ਼ਰੂਰ ਲੈ ਕੇ ਆ ਜਾਇਆ ਕਰੋ ਜੀ। ਆਜੋ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਣਜੋਤ ਸਿੰਘ, ਪਿੰਡ ਮਾਣੂਕੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7657836051।
ਠੀਕ ਹੈ ਬਈ, ਅੱਜ ਚਾਰ ਨਗ ਆ ਜੀ।
ਹਾਂਜੀ, ਚਾਰ ਨਗ ਆ ਬਾਈ।
ਕਿੱਧਰੋਂ ਸ਼ੁਰੂ ਕਰਗੇ ਵੀਰੇ?
ਉਧਰੋਂ ਕਰ ਲਓ।
ਠੀਕ ਹੈ ਜੀ। ਸੂਆ ਕਿੰਨਵਾਂ ਵੀਰੇ ਉਹਦਾ?
ਇਹ ਬਈ ਦੂਜੇ ਤੀਜੇ ਸੂਏ ਹੋਊਗੀ।
ਠੀਕ ਹੈ ਜੀ।
ਇਹ 7 ਮਹੀਨੇ, 7 ਕਿਲੋ ਦੁੱਧ ਆ, 5 ਮਹੀਨਿਆਂ ਦੀ ਗੱਭਣ ਇਹ।
7 ਕਿਲੋ ਨੈਟ ਦੁੱਧ ਆ।
ਹਾਂਜੀ।
5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
ਗੱਭਣ ਚੈੱਕ ਪਾਸ ਆ। ਹਾਂ ਬਈ।
ਮਿਲਦੀ ਕਿਵੇਂ ਵੀਰੇ?
ਇੱਕ ਟਾਈਮ ਟੀਕੇ ਤੇ ਮਿਲੂ, ਇੱਕ ਟਾਈਮ ਪਹਾੜੇ ਤੇ ਮਿਲੂਗੀ।
ਬੱਚਾ ਇਹਦਾ ਜੀ?
ਬੱਚਾ ਹੈ ਨਹੀਂ ਇਹਦੇ।
ਥਣਾਂ ਦੀ ਡੰਨ ਆ ਜੀ?
ਥਣਾਂ ਦੀ ਡੰਨ।
ਭਾਰ ਪਿੱਛੇ ਦੀ ਗਾਰੰਟੀ ਆ?
ਭਾਰ ਦੀ ਵੀ ਗਾਰੰਟੀ, ਥਣਾਂ ਦੀ ਵੀ ਗਾਰੰਟੀ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਸੂਆ ਵੀਰੇ ਜਿਹੜਾ ਮਰਜ਼ੀ ਮੰਨ ਲਿਓ ਜੀ, 5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ ਤੇ 7 ਕਿਲੋ ਨੈਟ ਦੁੱਧ ਤਿਆਰ ਆ ਜੀ। ਇੱਕ ਟਾਈਮ ਬਾਈ ਦੱਸਦਾ ਕਿ ਥਾਪੀ ਤੇ ਮਿਲਦੀ ਆ ਤੇ ਇੱਕ ਟਾਈਮ ਮਿਲਦੀ ਆ ਟੀਕੇ ਤੇ ਜੀ। ਉਹ ਤੁਸੀਂ ਆਪਦੀ ਚੋ ਕੇ ਲੈ ਜਾਓ ਜੀ। ਥਣਾਂ ਦੀ ਡੰਨ ਹੋਊਗੀ। ਥੋੜਾ ਜਿਹਾ ਤੁਹਾਨੂੰ ਵੀ ਪਤਾ ਵੀਰੇ ਮੌਸਮ ਮੀਂਹ ਕਣੀ ਦਾ ਤੇ ਪਸ਼ੂ ਨਵਾਤੇ ਧਵਾਤੇ ਨਹੀਂ ਗਏ, ਕਿਉਂਕਿ ਅੱਜ ਤੜਕੇ ਦੀ ਤੁਹਾਨੂੰ ਪਤਾ ਬਾਰਿਸ਼ ਹੋਈ ਜਾਂਦੀ ਆ।
ਨਵਾਏ ਨਹੀਂ ਮੀਂਹ ਦਾ ਕਰਕੇ।
ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਸੋਹਣੇ ਸਾਈਜ਼ ਦਾ ਥਣ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਠੰਡੀ ਸੀਲ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ 72,000 ਚ ਛੱਡ ਦਾਂਗੇ।
ਹੋ ਜੂ ਮਾਨਤਾਨ ਜੀ?
ਮਾਨਤਾਨ ਹੋ ਜੂਗਾ।
ਠੀਕ ਹੈ ਵੀਰੇ, ਜਾਇਜ਼ ਡਿਮਾਂਡ ਆ ਜੀ। ਹੋਰ ਕਿਸੇ ਕੋਲ ਹੁੰਦੀ ਤਾਂ ਮੁੱਲ ਬਾਹਲਾ ਹੋਣਾ ਸੀਗਾ। 72,000 ਚੋਂ ਮਾਨਤਾਨ ਹੋ ਜਾਊਗਾ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਵੀ ਦੂਜੇ ਤੀਜੇ ਹੋਊਗੀ ਬਈ, ਦੂਜੇ ਹੋਊਗੇ।
ਠੀਕ ਹੈ ਜੀ, ਚਲੋ ਸੂਆ ਜਿਹੜਾ ਮਰਜ਼ੀ ਮੰਨ ਲਿਓ।
ਹਾਂ, ਜਿਹੜਾ ਉਹ ਸਾਹਮਣੇ ਹੀ ਬੰਦੇ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 6 ਮਹੀਨੇ ਦੀ ਚੈੱਕ ਪਾਸ ਆ ਜੀ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਇੱਕ ਟਾਈਮ 1.5 ਕਿਲੋ ਦਿੰਦੀ ਆ।
ਇੱਕੋ ਟਾਈਮ ਹੀ?
ਹਾਂਜੀ, ਇੱਕ ਟਾਈਮ।
ਠੀਕ ਆ, ਥਣਾਂ ਦੀ ਡਨ ਆ ਜੀ?
ਥਣਾਂ ਦੀ ਇਹ ਵੀ ਡਨ ਹੈ ਜੀ ਜਮਾ।
ਬੱਚਾ ਇਹਦਾ ਵੀ ਹੈ ਨਹੀਂ ਜੀ?
ਬੱਚਾ ਇਹਦਾ ਵੀ ਹੈ ਨਹੀਂ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦੀ ਵੀਰੇ। 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਇੱਕ ਟਾਈਮ ਬਾਈ ਦੱਸਦਾ ਕਿ 1.5 ਕਿਲੋ ਨੈਟ ਦੁੱਧ ਤਿਆਰ ਆ ਜੀ। ਫਿਰ ਉਹ ਇੱਕ ਟਾਈਮ ਮਿਲਦੀ ਕਿਵੇਂ ਆ ਵੀਰੇ?
ਇਹ ਉਹ ਟੀਕੇ ਤੇ ਮਿਲਦੀ ਹੈ।
ਟੀਕੇ ਤੇ, ਠੀਕ ਹੈ ਜੀ। ਇੱਕ ਟਾਈਮ ਮਿਲਦੀ ਬਾਈ ਕਹਿੰਦਾ ਟੀਕੇ ਤੇ, ਤੇ 1.5 ਕਿਲੋ ਹੀ ਦੁੱਧ ਆ। ਥੋੜਾ ਜਿਹਾ ਹੌਲੀ ਤੋਰਿਆ ਕਰੋ ਵੀਰੇ।
ਠੀਕ।
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਥਣਾਂ ਦੀ ਸਾਈਜ਼ ਵੀ ਤੁਹਾਨੂੰ ਦਿਖਾ ਦਿੰਨਾ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਥਣ ਵੀਰੇ ਜਮਾ ਡਨ ਹੋਣਗੇ ਜੀ?
ਹਾਂ, ਜਮਾ ਡਨ ਹੋਣਗੇ ਥਣ ਬਈ।
ਠੀਕ ਹੈ ਜੀ, ਤੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆਇਓ ਜੀ। ਬੱਚਾ ਬਾਈ ਕਹਿੰਦਾ ਇਹਦੇ ਮਗਰ ਵੀ ਹੈ ਨਹੀਂ, ਤੇ ਇਹਦੀ ਡਿਮਾਂਡ ਜੀ?
ਇਹ 70,000 ਦੀ ਛੱਡ ਦਾਂਗੇ ਬਈ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਜੂ ਸੱਜਣ ਵੀਰੇ?
ਉਹ ਉਵੇਂ ਕਰ ਲਾਂਗੇ ਜੋੜੇ ਦਾ ਕਰ ਲਾਂਗੇ।
ਜ਼ਿਆਦਾ ਮਾਨਤਾਨ ਹੋ ਜਾਊਗਾ।
ਹਾਂ, ਉਹ ਜ਼ਿਆਦਾ ਕਰ ਲਾਂਗੇ।
ਠੀਕ ਆ ਵੀਰੇ। ਤੇ 3 ਨੰਬਰ ਵੀਰੇ ਨੀਲੀ ਰਾਵੀ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਸੂਏ ਸੂਈ ਵੀ ਆ, ਦੂਜੇ ਹਜੇ ਸੂਣਾ ਹਨੇ।
ਠੀਕ, ਦੂਜੇ ਹਜੇ ਸੂਣਾ।
ਹਾਂ ਬਈ।
ਠੀਕ ਹੈ ਵੀਰੇ। ਤੇ ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 8 ਮਹੀਨਿਆਂ ਦੀ ਗੱਭਣ ਚੱਕ ਬਸ, 1 ਤਰੀਕ ਤੋਂ 9ਵਾਂ ਕੱਲ ਨੂੰ ਚੱਲ ਪੈਣਾ।
ਦੁੱਧੋਂ ਵੀਰੇ ਡਰਾਈ ਹੈ ਜੀ।
ਦੁੱਧੋਂ ਹਟੀ ਵੀ ਹੈ ਬਈ ਇਹ। ਹਾਂਜੀ।
ਥਣ ਪਾਸ ਕਰਾ ਦੂਗੇ ਜੀ?
ਹਾਂ, ਥਣ ਪਾਸ ਕਰਾ ਦੂਗੇ।
ਠੀਕ ਹੈ ਜੀ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਇਹਨੇ ਦੂਜਾ ਸੂਣਾ ਜੀ। ਕੱਲ ਤੋਂ 9ਵਾਂ ਮਹੀਨਾ ਸਟਾਰਟ ਹੋ ਜਾਣਾ ਜੀ। ਦੁੱਧੋਂ ਇਸ ਵਕਤ ਡਰਾਈ ਹੈ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਥਣਾਂ ਦੀ ਬਾਈ ਕਹਿੰਦਾ ਡਨ ਹੋਊਗੀ, ਬੇਫਿਕਰ ਹੋ ਜਿਓ। ਬਾਕੀ ਗੋਲ ਪਿੱਠ ਪੂੜਾ, ਪਿਓਰ ਨੀਲੀ ਰਾਵੀ ਚ ਪੈਂਦੀ ਆ ਜੀ। ਸੋਹਣਾ ਇੱਕ ਸਾਈਡ ਦੇ ਥਣ ਗੁਲਾਬੀ ਆ ਤੇ ਇੱਕ ਸਾਈਡ ਦੇ ਵੀਰੇ ਕਾਲੇ ਆ।
ਹਾਂਜੀ।
ਚੰਗੀ ਆ ਮੱਝ, ਸਾਂਭਣ ਵਾਲੀ ਆ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਤੁਸੀਂ ਲੈ ਲਓਗੇ। ਤੇ ਇਹਦੀ ਡਿਮਾਂਡ ਜੀ?
ਇਹ 75,000 ਰੁਪਏ ਬਾਈ।
ਇਹਦਾ 75,000 ਰੁਪਈਆ ਜਾਇਜ਼ ਡਿਮਾਂਡ ਹੀ ਆ।
ਹਾਂਜੀ। ਹਾਂ, ਜਾਇਜ਼ ਹੀ ਜਮਾਂ।
75,000 ਰੁਪਈਆ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਅੱਗੇ ਵੀਰੇ 4 ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਸੂਏ ਸੂਈ ਵੀ ਬਈ, 2-2.5 ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਜੀ।
ਆਹ ਬੱਚਾ ਇਹਦਾ ਮਗਰ।
ਬੱਚਾ ਜੀ ਇਹਦਾ? ਕੱਟਾ ਕੇ ਕੱਟੀ?
ਕੱਟੀ ਆ।
ਕੱਟੀ ਮਿਲਦੀ ਫਿਰ ਬੱਚੇ ਤੇ ਹੀ ਹੈ ਜੀ।
ਹਾਂਜੀ ਬਾਈ, ਬੱਚੇ ਤੇ ਮਿਲਦੀ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ 9 ਕਿਲੋ ਹੋ ਗਿਆ ਹੇਠ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਜਮਾਂ ਡਨ ਹੈ।
ਇਹ ਵੀ ਤੋਰ ਕੇ ਦਿਖਾ ਦੀ ਵੀਰੇ। ਦੁੱਧ ਇਹਦੇ ਥੱਲੇ ਨੈਟ 9 ਕਿਲੋ ਹੋਊਗਾ। ਥਣਾਂ ਦੀ ਇਹ ਵੀ ਡਨ ਹੋਊਗੀ, ਬੇਫਿਕਰ ਹੋ ਜਾਓ। ਬੱਚਾ ਮਗਰ ਕੱਟੀ ਆ ਜੀ, ਬੱਚੇ ਤੇ ਹੀ ਮਿਲਦੀ ਆ।
ਹਾਂਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਚੈੱਕ ਕਰ ਲਓ ਥਣ ਨੇੜੇ ਤੋਂ ਚੈੱਕ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ 75,000 ਰੁਪਏ।
ਠੀਕ ਹੈ ਜੀ। ਇਹ ਵੀ ਬਾਈ ਕਹਿੰਦਾ 75,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ ਜੀ।